ਭਿਖਾਰੀ ਬੱਚਿਆਂ ਦੀ ਪਛਾਣ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਦੱਸ ਦਈਏ ਕਿ ਵੱਡੇ ਸ਼ਹਿਰਾਂ ਦੇ ਚੌਰਾਹਿਆਂ ਤੇ ਜੋ ਬੱਚੇ ਭਿੱਖ ਮੰਗਦੇ ਨਜ਼ਰ ਆਉਂਦੇ ਹਨ, ਉਹਨਾਂ ਦੀ ਹੁਣ ਡੀਐਨਏ ਜਾਂਚ ਕਰਵਾਈ ਜਾਏਗੀ। ਬਿਲਕੁਲ ਸਹੀ ਸੁਣਿਆ, ਦੱਸ ਦਈਏ ਕਿ ਇਹ ਮੁਹਿੰਮ ਜਿਹੜੀ ਹੈ ਉਹ ਦਿੱਲੀ ਤੋਂ ਸ਼ੁਰੂ ਕੀਤੀ ਜਾਏਗੀ, ਜਿਹੜੀ ਪੰਜਾਬ ਸਣੇ ਹੋਰ ਵੀ ਰਾਜਿਆਂ ਤੇ ਉਸ ਤੋਂ ਬਾਅਦ ਲਾਗੂ ਕੀਤੀ ਜਾਏਗੀ। ਤਾਂ Ministry of Social Justice and Empowerment ਵੱਲੋਂ ਲਿਆਂਦੇ ਗਏ ਇਸ ਕਦਮ ਤਹਿਤ ਮਾਂ-ਪਿਓ ਅਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਹੈ ਉਹ ਕਰਵਾਇਆ ਜਾਏਗਾ, ਤਾਂ ਜੋ ਪਤਾ ਲੱਗ ਸਕੇ ਕਿ ਬੱਚਾ ਜਿਹੜਾ ਹੈ ਉਹ ਆਪਣੇ ਮਾਪਿਆਂ ਦਾ ਹੀ ਹੈ, ਉਹਨਾਂ ਦਾ ਅਸਲੀ ਵਾਰਸ ਹੈ। ਤਾਂ ਦੱਸ ਦਈਏ ਕਿ ਕੈਬਨਿਟ ਮੀਟਿੰਗ ਦੇ ਦੌਰਾਨ ਇਹ ਫੈਸਲਾ ਲਿੱਤਾ ਗਿਆ ਹੈ, ਜਿਸ ਤੋਂ ਬਾਅਦ ਮੰਤਰੀ ਵਰੇਨ ਕੁਮਾਰ ਨੇ ਦੱਸਿਆ ਕਿ ਕਈ ਵਾਰੀ ਲੋਕ ਬੱਚਿਆਂ ਨੂੰ ਆਪਣਾ ਦੱਸਦੇ ਹਨ, ਪਰ ਟੈਸਟ 'ਚ ਸੱਚਾਈ ਜਿਹੜੀ ਹੈ ਉਹ ਸਾਹਮਣੇ ਆ ਜਾਏਗੀ। ਤਾਂ ਇਸ ਕਦਮ ਨਾਲ ਬੱਚਿਆਂ ਦੀ ਤਸਕਰੀ ਅਤੇ ਉਹਨਾਂ ਨਾਲ ਹੋ ਰਹੀ ਬਦਸਲੂਕੀ ਤੇ ਵੀ ਰੋਕ ਲੱਗ ਸਕਦੀ ਹੈ। ਜੇਕਰ ਪਤਾ ਲੱਗੇ ਕਿ ਬੱਚਾ ਅਸਲੀ ਵਾਰਸ ਨਹੀਂ ਹੈ ਤਾਂ ਉਸ ਦੀ ਜਾਂਚ ਕੀਤੀ ਜਾਏਗੀ, ਤਾਂ ਇਹ ਮਾਮਲਾ ਜਿਹੜਾ ਹੈ ਉਹ ਪੁਲਿਸ ਕੋਲ ਜਾਏਗਾ, ਜਿਸ ਦੇ ਉੱਪਰ ਕੜੀ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਦੱਸਦੇ ਚੱਲੀਏ ਕਿ ਹੁਣ ਭਿਖਾਰੀ ਬੱਚਿਆਂ ਦੀ ਪਛਾਣ ਨੂੰ ਲੈ ਕੇ ਸਰਕਾਰ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ। ਦਿੱਲੀ ਤੋਂ ਸ਼ੁਰੂ ਹੋਣ ਵਾਲੀ ਇਹ ਮੁਹਿੰਮ ਹੁਣ ਪੰਜਾਬ ਸਣੇ ਹੋਰ ਵੀ ਰਾਜਾਂ 'ਚ ਜਲਦ ਹੀ ਲਾਗੂ ਕੀਤੀ ਜਾਏਗੀ। ਤਾਂ ਵੱਡੇ ਸ਼ਹਿਰਾਂ ਦੇ ਚੌਰਾਹਿਆਂ ਅਤੇ ਲਾਲ ਬੱਤੀ ਵਾਲਿਆਂ ਥਾਵਾਂ ਤੇ ਭਿੱਖ ਮੰਗਦੇ ਬੱਚਿਆਂ ਦੀ ਪਛਾਣ ਨੂੰ ਲੈ ਕੇ ਹੁਣ ਸਰਕਾਰ ਇੱਕ ਵੱਡਾ ਕਦਮ ਚੁੱਕੇਗੀ। ਦੱਸਦੀ ਹੈ ਕਿ ਦਿੱਲੀ ਤੋਂ ਸ਼ੁਰੂ ਹੋਣ ਵਾਲੀ ਇਹ ਮੁਹਿੰਮ ਹੁਣ ਪੰਜਾਬ ਦੇ ਹੋਰ ਰਾਜਾਂ 'ਚ ਵੀ ਜਲਦ ਹੀ ਲਾਗੂ ਕਰ ਦਿੱਤੀ ਜਾਏਗੀ। ਤਾਂ Ministry of Social Justice and Empowerment ਨੇ ਹੁਣ ਇਹ ਫੈਸਲਾ ਕੀਤਾ ਹੈ ਕਿ ਬੱਚੇ ਸੜਕਾਂ ਤੇ ਭਿੱਖ ਮੰਗਦੇ ਮਿਲਦੇ ਹਨ, ਉਹਨਾਂ ਦੇ ਮਾਪਿਓ ਨਾਲ ਡੀਐਨਏ ਟੈਸਟ ਜਿਹੜਾ ਉਹ ਕਰਵਾਇਆ ਜਾਏਗਾ, ਤਾਂ ਕਿ ਬੱਚਿਆਂ ਦੀ ਤਸਕਰੀ ਜਿਹੜੀ ਹੈ ਉਸ ਤੇ ਰੋਕ ਲਗਾਈ ਜਾ ਸਕੇ। ਤਾਂ ਜੇਕਰ ਬੱਚਾ ਜਿਹੜਾ ਹੈ ਉਹ ਮਾਪਿਆਂ ਦਾ ਨਹੀਂ ਨਿਕਲਦਾ ਹੈ, ਜੇਕਰ ਮਾਪਿਆਂ ਦੇ ਨਾਲ ਉਹਦਾ ਡੀਐਨਏ ਟੈਸਟ ਜਿਹੜਾ ਹੈ ਉਹ ਮੈਚ ਨਹੀਂ ਹੁੰਦਾ ਹੈ, ਤਾਂ ਇਹ ਮਾਮਲਾ ਜਿਹੜਾ ਹੈ ਉਹ ਪੁਲਿਸ ਕੋਲ ਜਾਏਗਾ ਤੇ ਇਸ ਦੀ ਵੱਡੀ ਕਾਰਵਾਈ ਕੀਤੀ ਜਾਏਗੀ। ਇਸ ਤੇ ਭਿਖਾਰੀ ਬੱਚਿਆਂ ਦੀ ਪਛਾਣ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਦੱਸ ਦਈਏ ਕਿ ਵੱਡੇ ਸ਼ਹਿਰਾਂ ਦੇ ਚੌਰਾਹਿਆਂ ਤੇ ਜੋ ਬੱਚੇ ਭਿੱਖ ਮੰਗਦੇ ਨਜ਼ਰ ਆਉਂਦੇ ਹਨ, ਉਹਨਾਂ ਦੀ ਹੁਣ ਡੀਐਨਏ ਜਾਂਚ ਕਰਵਾਈ ਜਾਏਗੀ। ਬਿਲਕੁਲ ਸਹੀ ਸੁਣਿਆ, ਦੱਸ ਦਈਏ ਕਿ ਇਹ ਮੁਹਿੰਮ ਜਿਹੜੀ ਹੈ ਉਹ ਦਿੱਲੀ ਤੋਂ ਸ਼ੁਰੂ ਕੀਤੀ ਜਾਏਗੀ, ਜਿਹੜੀ ਪੰਜਾਬ ਸਣੇ ਹੋਰ ਵੀ ਰਾਜਾਂ ਤੇ ਉਸ ਤੋਂ ਬਾਅਦ ਲਾਗੂ ਕੀਤੀ ਜਾਏਗੀ। ਤਾਂ Ministry of Social Justice and Empowerment ਵੱਲੋਂ ਲਿਆਂਦੇ ਗਏ ਇਸ ਕਦਮ ਤਹਿਤ ਮਾਂ-ਪਿਓ ਅਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਹੈ ਉਹ ਕਰਵਾਇਆ ਜਾਏਗਾ, ਤਾਂ ਜੋ ਪਤਾ ਲੱਗ ਸਕੇ ਕਿ ਬੱਚਾ ਜਿਹੜਾ ਹੈ ਉਹ ਆਪਣੇ ਮਾਪਿਆਂ ਦਾ ਹੀ ਹੈ, ਉਹਨਾਂ ਦਾ ਅਸਲੀ ਵਾਰਸ ਹੈ। ਤਾਂ ਦੱਸ ਦਈਏ ਕਿ ਕੈਬਨਿਟ ਮੀਟਿੰਗ ਦੇ ਦੌਰਾਨ ਇਹ ਫੈਸਲਾ ਲਿੱਤਾ ਗਿਆ ਹੈ, ਜਿਸ ਤੋਂ ਬਾਅਦ ਮੰਤਰੀ ਵਰੇਨ ਕੁਮਾਰ ਨੇ ਦੱਸਿਆ ਕਿ ਕਈ ਵਾਰੀ ਲੋਕ ਬੱਚਿਆਂ ਨੂੰ ਆਪਣਾ ਦੱਸਦੇ ਹਨ, ਪਰ ਟੈਸਟ 'ਚ ਸੱਚਾਈ ਜਿਹੜੀ ਹੈ ਉਹ ਸਾਹਮਣੇ ਆ ਜਾਏਗੀ। ਤਾਂ ਇਸ ਕਦਮ ਨਾਲ ਬੱਚਿਆਂ ਦੀ ਤਸਕਰੀ ਅਤੇ ਉਹਨਾਂ ਨਾਲ ਹੋ ਰਹੀ ਬਦਸਲੂਕੀ ਤੇ ਵੀ ਰੋਕ ਲੱਗ ਸਕਦੀ ਹੈ। ਜੇਕਰ ਪਤਾ ਲੱਗੇ ਕਿ ਬੱਚਾ ਅਸਲੀ ਵਾਰਸ ਨਹੀਂ ਹੈ ਤਾਂ ਉਸ ਦੀ ਜਾਂਚ ਕੀਤੀ ਜਾਏਗੀ, ਤਾਂ ਇਹ ਮਾਮਲਾ ਜਿਹੜਾ ਹੈ ਉਹ ਪੁਲਿਸ ਕੋਲ ਜਾਏਗਾ, ਜਿਸ ਦੇ ਉੱਪਰ ਕੜੀ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਦੱਸਦੇ ਚੱਲੀਏ ਕਿ ਹੁਣ ਭਿਖਾਰੀ ਬੱਚਿਆਂ ਦੀ ਪਛਾਣ ਨੂੰ ਲੈ ਕੇ ਸਰਕਾਰ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ। ਦਿੱਲੀ ਤੋਂ ਸ਼ੁਰੂ ਹੋਣ ਵਾਲੀ ਇਹ ਮੁਹਿੰਮ ਹੁਣ ਪੰਜਾਬ ਸਣੇ ਹੋਰ ਵੀ ਰਾਜਾਂ 'ਚ ਜਲਦ ਹੀ ਲਾਗੂ ਕੀਤੀ ਜਾਏਗੀ। ਤਾਂ ਵੱਡੇ ਸ਼ਹਿਰਾਂ ਦੇ ਚੌਰਾਹਿਆਂ ਅਤੇ ਲਾਲ ਬੱਤੀ ਵਾਲਿਆਂ ਥਾਵਾਂ ਤੇ ਭਿੱਖ ਮੰਗਦੇ ਬੱਚਿਆਂ ਦੀ ਪਛਾਣ ਨੂੰ ਲੈ ਕੇ ਹੁਣ ਸਰਕਾਰ ਇੱਕ ਵੱਡਾ ਕਦਮ ਚੁੱਕੇਗੀ। ਦੱਸਦੀ ਹੈ ਕਿ ਦਿੱਲੀ ਤੋਂ ਸ਼ੁਰੂ ਹੋਣ ਵਾਲੀ ਇਹ ਮੁਹਿੰਮ ਹੁਣ ਪੰਜਾਬ ਦੇ ਹੋਰ ਰਾਜਾਂ 'ਚ ਵੀ ਜਲਦ ਹੀ ਲਾਗੂ ਕਰ ਦਿੱਤੀ ਜਾਏਗੀ। ਤਾਂ Ministry of Social Justice and Empowerment ਨੇ ਹੁਣ ਇਹ ਫੈਸਲਾ ਕੀਤਾ ਹੈ ਕਿ ਬੱਚੇ ਅ, ਸੜਕਾਂ ਤੇ ਭਿੱਖ ਮੰਗਦੇ ਮਿਲਦੇ ਹਨ, ਉਹਨਾਂ ਦੇ ਮਾਪਿਓ ਨਾਲ ਡੀਐਨਏ ਟੈਸਟ ਜਿਹੜਾ ਉਹ ਕਰਵਾਇਆ ਜਾਏਗਾ ਤਾਂ ਕਿ ਬੱਚਿਆਂ ਦੀ ਤਸਕਰੀ ਜਿਹੜੀ ਹੈ ਉਸ ਤੇ ਰੋਕ ਲਗਾਈ ਜਾ ਸਕੇ। ਤਾਂ ਜੇਕਰ ਬੱਚਾ ਜਿਹੜਾ ਹੈ ਉਹ ਮਾਪਿਆਂ ਦਾ ਨਹੀਂ ਨਿਕਲਦਾ ਹੈ, ਜੇਕਰ ਮਾਪਿਆਂ ਦੇ ਨਾਲ ਉਹਦਾ ਡੀਐਨਏ ਟੈਸਟ ਜਿਹੜਾ ਹੈ ਉਹ ਮੈਚ ਨਹੀਂ ਹੁੰਦਾ ਹੈ, ਤਾਂ ਇਹ ਮਾਮਲਾ ਜਿਹੜਾ ਹੈ ਉਹ ਪੁਲਿਸ ਕੋਲ ਜਾਏਗਾ ਤੇ ਇਸ ਦੀ ਵੱਡੀ ਕਾਰਵਾਈ ਕੀਤੀ ਜਾਏਗੀ ਇਸ ਤੇ।